ਸਤਿ ਸ਼੍ਰੀ ਅਕਾਲ ਜੀ। ਅਸੀਂ welcome ਕਰਦੇ ਹਾਂ ਤੁਹਾਡਾ ਸਾਡੇ ਬੁਟੀਕ Kasidakari Boutique Barnala ਦੇ ਉੱਤੇ ਜੀ। ਹੋਪ ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ ਤੇ ਨਵੀਂ ਨਵੀਂ ਅਪਡੇਟ ਰੋਜ਼ ਦੇਖ ਰਹੇ ਹੋਵੋਗੇ ਜੀ। ਤੇ ਅੱਜ ਦੀ ਕਲੈਕਸ਼ਨ ਲੈ ਕੇ ਮੈਂ ਤੁਹਾਡੇ ਸਾਹਮਣੇ ਆਈ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਆ, ਉਹ ਬਹੁਤ ਸੋਹਣੀ ਕਲੈਕਸ਼ਨ ਆ ਤੇ ਆਪਣੇ ਰੇਟ ਦੇ ਵਾਈਜ਼ ਵੀ ਇਹ ਬੜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ। ਸਭ ਦੇ ਅਫੋਰਡੇਬਲ ਪ੍ਰਾਈਸ ਆ ਜੀ ਇਹ ਸਭ ਲਈ। ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਦੀ ਹਾਂ, ਇਹਦਾ ਜਿਹੜਾ ਫੈਬਰਿਕ ਆ, ਉਹ ਪਿਓਰ ਕਾਟਨ ਫੈਬਰਿਕ ਹੈਗਾ। ਫੈਬਰਿਕ ਆ ਜਿਹੜਾ, ਉਹਦੀ ਕੁਆਲਿਟੀ ਬਹੁਤ ਜ਼ਿਆਦਾ ਫਾਈਨ ਆ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਆ ਜੀ। ਇਹਦੀ ਸ਼ਰਟ ਆ ਜਿਹੜੀ, ਉਹ ਪੂਰੀ ਚਿਕਨਕਾਰੀ ਦੇ ਵਿੱਚ ਬਣੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਪੂਰੀ ਚਿਕਨਕਾਰੀ ਦੀ ਸ਼ਰਟ ਹੈ ਇਹ। ਨੈਕ ਦੇ ਉੱਪਰ ਜਿਹੜਾ ਉਹ ਮਸ਼ੀਨ ਦੇ ਨਾਲ ਵਰਕ ਹੋਇਆ ਹੋਇਆ, ਪੈਚ ਲੱਗ ਕੇ, ਔਰਗੈਂਜ਼ਾ ਦਾ ਪੈਚ ਲਗਾ ਕੇ ਇਸ ਦੇ ਉੱਪਰ ਮਸ਼ੀਨ ਤੇ ਸਿੱਪੀ ਦਾ ਵਰਕ ਕੀਤਾ ਹੋਇਆ ਹੈਗਾ। ਬਹੁਤ ਜਿਹੜਾ ਪਿਆਰਾ ਲੱਗ ਰਿਹਾ ਹੈਗਾ। ਤੇ ਜਿਹੜੀ ਇਹਦੇ ਘੇਰੇ ਦੀ ਹੈ ਜੀ, ਇਹਦੇ ਘੇਰੇ ਦੇ ਉੱਪਰ ਵੀ ਲੇਸ ਲਗਾ ਕੇ ਬਹੁਤ ਸੋਹਣਾ ਲੁੱਕ ਦਿੱਤੀ ਗਈ ਹੈ ਸੂਟ ਨੂੰ। ਤੇ ਇਸ ਤੋਂ ਬਿਨਾਂ ਵਿੱਚ ਜਿਹੜੇ ਇਹਦੇ ਪੈਰਲਲ ਜਾ ਰਹੀਆਂ ਨੇ ਲਾਈਨਾਂ, ਉਹ ਟਾਈ ਡਾਈ ਦੇ ਫਲਾਵਰ ਬਣਾ ਕੇ ਦਿੱਤੀ ਹੋਈ ਹੈ। ਔਰ ਇਹਦਾ ਕਲਰ ਹੈ ਜਿਹੜਾ, ਉਹ ਆਪਾਂ ਕਰੀਮ ਜਿਹਾ ਸ਼ੇਡ ਕਹਿ ਸਕਦੇ ਹਾਂ ਜੀ, ਸਕਿਨ ਔਰ ਕਰੀਮ ਦੇ ਵਿਚਲਾ ਰੰਗ ਆਪਾਂ ਕਹਿ ਸਕਦੇ ਹਾਂ। ਤੇ ਇਹ ਇਹਦਾ ਦੁਪੱਟਾ ਹੈਗਾ ਜਿਹੜਾ ਪੂਰਾ ਫਲਾਵਰ ਦੇ ਨਾਲ ਪ੍ਰਿੰਟ ਕੀਤਾ ਹੋਇਆ ਹੈਗਾ ਤੇ ਜਿਹੜੀ ਇਹਦੇ ਚਾਰੋਂ ਸਾਈਡ ਹੈ ਜੀ, ਉਹ ਲੇਸ ਦਿੱਤੀ ਹੋਈ ਹੈ, ਜਿਹਦੇ ਨਾਲ ਇਹਦੀ ਫਿਨਿਸ਼ਿੰਗ ਬਹੁਤ ਸੋਹਣੀ ਲੱਗਦੀ ਹੈਗੀ। ਤੇ ਇਹਦੀ ਸਲਵਾਰ ਪਿਓਰ ਕਾਟਨ ਦੇ ਵਿੱਚ ਆਫ ਵਾਈਟ ਜਿਹੜਾ ਸਕਿਨ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਪਿਆਰਾ ਸ਼ੇਡ ਹੈਗਾ, ਉਹਦੀ ਇਹ ਸਲਵਾਰ ਹੈਗੀ। ਅਗਰ ਕਿਸੇ ਨੇ ਵੀ ਇਹ ਸੂਟ ਲੈਣਾ ਹੋਵੇ ਜੀ, ਤਾਂ ਉਹ ਇਹਦਾ ਸਕਰੀਨਸ਼ਾਟ ਲੈ ਕੇ DM ਕਰ ਸਕਦਾ ਸਾਨੂੰ। ਅਗਲਾ ਸੂਟ ਹੈ ਜੀ, ਇਹ ਡਾਰਕ ਮਹਿੰਦੀ ਜਿਹੜਾ ਸ਼ੇਡ ਹੁੰਦਾ ਆਪਣਾ, ਪੂਰਾ ਮਹਿੰਦੀ ਸ਼ੇਡ, ਉਸ ਦੇ ਵਿੱਚ ਇਹ ਸੂਟ ਹੈਗਾ। ਤੇ ਇਹਦਾ ਜਿਹੜਾ ਫੈਬਰਿਕ ਆ, ਉਹ ਥੋੜਾ ਸਿਲਕ ਦੇ ਵਿੱਚ ਫੈਬਰਿਕ ਆ, ਬਟ ਕਾਟਨ ਦੀ ਵੀ ਥੋੜੀ ਇਹ ਟੱਚ ਦਿੰਦਾ ਹੈ, ਇੰਨਾ ਜ਼ਿਆਦਾ ਸਿੰਥੈਟਿਕ ਵੀ ਨਹੀਂ ਹੈਗਾ ਗਾ। ਦੇਖੋ, ਇਹ ਇੱਕ ਗਰਲਿਸ਼ ਲੁੱਕ ਵਾਂਗੂ ਸੂਟ ਆਉਂਦਾ, ਜਿਹਦੇ ਕਿ ਨੈਕ ਦੇ ਉੱਪਰ ਐਲੀਫੈਂਟ ਬਣਿਆ ਹੋਇਆ ਹੈਗਾ ਤੇ ਨਾਲ ਵਰਕ ਹੋਇਆ ਹੋਇਆ ਹੈਗਾ। ਤੇ ਇਹਦੇ ਦੁਪੱਟਾ ਜਿਹੜਾ ਉਹ ਪੂਰਾ ਹੈਵੀ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ, ਜਿਹਨੂੰ ਕਿ ਆਪਾਂ ਵਨ ਸਾਈਡ ਹੈ ਜਿਹੜਾ ਉਹ ਲੈ ਸਕਦੇ ਹਾਂ, ਸਿੰਗਲ ਸਾਈਡ। ਦੇਖੋ, ਇਹਦੇ ਪੂਰੇ ਐਲੀਫੈਂਟ ਬਣੇ ਹੋਏ ਆ ਤੇ ਇੱਥੇ ਸਪੈਰੋਜ਼ ਬਣੀਆਂ ਹੋਈਆਂ ਨੇ ਇੱਕ ਸਾਈਡ ਦੇ ਉੱਤੇ। ਇਹ ਮਹਿੰਦੀ ਸ਼ੇਡ ਆ, ਪਿਓਰ ਮਹਿੰਦੀ ਸ਼ੇਡ। ਤੇ ਇਸ ਦੁਪੱਟੇ ਦੀ ਇੱਕ ਸਾਈਡ ਜਿਹੜੀ ਉਹ ਬਨਾਰਸੀ ਲੁੱਕ ਆਉਂਦੀ ਹੈ। ਤੇ ਇਹ ਸਲਵਾਰ ਦਾ ਸਟੱਫ ਆ ਮਸਲੀਨ, ਪਿਓਰ ਮਸਲੀਨ ਦੇ ਵਿੱਚ ਹੈਗਾ, ਮਹਿੰਦੀ ਸ਼ੇਡ ਦੇ ਵਿੱਚ ਪਲੇਨ ਇਹਦੀ ਸਲਵਾਰ ਹੈ। ਹਾਂਜੀ, ਸੂਟ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ DM ਕਰ ਸਕਦੇ ਹੋ ਜੀ। ਇਹਦੀ ਪ੍ਰਾਈਸ ਹੈ ਜਿਹੜੀ ਬੜੀ ਰੀਜ਼ਨੇਬਲ ਪ੍ਰਾਈਸ ਹੈ ਤੇ ਉਹ ਤੁਹਾਨੂੰ ਅਸੀਂ ਲਗਾ ਦਾਂਗੇ ਪ੍ਰਾਈਸ, ਤੇ ਉਹ ਤੁਸੀਂ ਦੇਖ ਸਕਦੇ ਹੋ। Thank you so much.